ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ ਵੇ ਵੀਰਾ, ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ ਵੇ ਵੀਰਾ। ਜੰਝ ਬਾਬਲ ਦੇ ਨਾਲ ਸੋਹਣੀ ਸੱਜੇ ਵੇ ਵੀਰਾ, ਜੰਝ ਬਾਬਲ ਦੇ ਨਾਲ ਸੋਹਣੀ ਸੱਜੇ ਵੇ ਵੀਰਾ। ਮਾਤਾ ਸ਼ਗਨ ਮਨਾਉਂਦੀ ਤੇਰੇ ਥੱਕੇ ਨਾ ਵੀਰਾ, ਮਾਤਾ ਸ਼ਗਨ ਮਨਾਉਂਦੀ ਤੇਰੇ ਥੱਕੇ ਵੇ ਵੀਰਾ। ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ ਵੇ ਵੀਰਾ, ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ ਵੇ ਵੀਰਾ। ਜੰਝ ਵੀਰਾਂ ਦੇ ਨਾਲ ਸੋਹਣੀ ਸੱਜੇ ਵੇ ਵੀਰਾ, ਜੰਝ ਵੀਰਾਂ ਦੇ ਨਾਲ ਸੋਹਣੀ ਸੱਜੇ ਵੇ ਵੀਰਾ। ਪਾਬੋ ਸ਼ਗਨ ਮਨਾਉਂਦੀ ਤੇਰੇ ਥੱਕੇ ਨਾ ਵੀਰਾ, ਪਾਬੋ ਸ਼ਗਨ ਮਨਾਉਂਦੀ ਤੇਰੇ ਥੱਕੇ ਨਾ ਵੀਰਾ। ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ ਵੇ ਵੀਰਾ, ਜੰਝ ਚਾਚੇ ਦੇ ਨਾਲ ਸੋਹਣੀ ਸੱਜੇ ਵੇ ਵੀਰਾ, ਜੰਝ ਚਾਚੇ ਦੇ ਨਾਲ ਸੋਹਣੀ ਸੱਜੇ ਵੇ ਵੀਰਾ। ਚਾਚੀ ਸ਼ਗਨ ਮਨਾਉਂਦੀ ਤੇਰੇ ਥੱਕੇ ਨਾ ਵੀਰਾ। ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ ਵੇ ਵੀਰਾ, ਜੰਝ ਮਾਮੇ ਦੇ ਨਾਲ ਸੋਹਣੀ ਸੱਜੇ ਵੇ ਵੀਰਾ, ਜੰਝ ਮਾਮੇ ਦੇ ਨਾਲ ਸੋਹਣੀ ਸੱਜੇ ਵੇ ਵੀਰਾ। ਮਾਮੀ ਸ਼ਗਨ ਮਨਾਉਂਦੀ ਤੇਰੇ ਥੱਕੇ ਨਾ ਵੀਰਾ, ਮਾਮੀ ਸ਼ਗਨ ਮਨਾਉਂਦੀ ਤੇਰੇ ਥੱਕੇ ਨਾ ਵੀਰਾ। ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ ਵੇ ਵੀਰਾ, ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ ਵੇ ਵੀਰਾ। ਜੰਝ ਜੀਜੇ ਦੇ ਨਾਲ ਸੋਹਣੀ ਸੱਜੇ ਵੇ ਵੀਰਾ। ਭੈਣ ਸ਼ਗਨ ਮਨਾਉਂਦੀ ਤੇਰੇ ਥੱਕੇ ਨਾ ਵੀਰਾ, ਭੈਣ ਸ਼ਗਨ ਮਨਾਉਂਦੀ ਤੇਰੇ ਥੱਕੇ ਨਾ ਵੀਰਾ।